ਪਿਛਲੇ ਸਾਲ ਦੇ ਮੁਕਾਬਲੇ ਵੀ ਇਸ ਸਾਲ ਫਿਰ ਹਲਦੀ ਰੋਗ, ਡੋਡੀ ਰੋਗ ਦੀ ਸਮੱਸਿਆ ਆ ਗਈ। ਜਿੱਥੇ ਝੋਨੇ ਬਾਈ ਮੁੜੇ ਖੜ੍ਹੇ ਆ, ਮੁੰਜਰਾਂ ਝੋਨੇ ਦੇ ਥੱਲੇ ਝੁਕੀਆਂ ਖੜ੍ਹੀਆਂ ਨੇ। ਜਦੋਂ ਝੋਨਾ ਹਿਲਾ ਕੇ ਦੇਖਦੇ ਹਾਂ ਨਾ, ਐਨ ਝੋਨੇ ਵਿੱਚੋਂ ਗਰਦ ਉੱਡਦੀ ਆ, ਪਤਾ ਲੱਗਦਾ ਯਾਰ ਵੀ ਇੱਥੇ ਹਲਦੀ ਰੋਗ, ਡੋਡੀ ਰੋਗ ਹੈਗਾ, ਦਾਣਾ ਪਟਾਕਾ ਮਾਰੀ ਪਿਆ ਹੈਗਾ, ਠੀਕ ਹੈ, ਜਿੱਥੇ ਝੋਨੇ ਜ਼ਿਆਦਾ ਅਗੇਤੇ ਲੱਗੇ ਹੋਏ ਆ। ਅਤੇ ਵਿੱਚ ਪ੍ਰਮੋਸ਼ਨਾਂ ਕਰਨ ਵਾਲੇ ਥਾਪੀਆਂ ਮਾਰ ਮਾਰ ਕਹਿੰਦੇ ਆ ਬਈ ਸਾਡਾ ਪ੍ਰੋਡਕਟ ਪਾਓ, ਤੁਹਾਡੇ ਖੇਤ ਦੇ ਵਿੱਚ 1% ਵੀ ਹਲਦੀ ਰੋਗ, ਡੋਡੀ ਰੋਗ ਨਹੀਂ ਆਊਗਾ। ਨਾ ਤਾਂ ਉਹ ਕੰਪਨੀ ਦਾ ਨਾਮ ਦੱਸਦੇ ਆ, ਨਾ ਉਹਦੇ ਵਿੱਚ ਟੈਕਨੀਕਲ ਦੱਸਦੇ ਆ, ਇਕੱਲਾ ਇਹ ਦੱਸ ਦਿੰਦੇ ਵੀ ਹਰ ਇੱਕ ਦਵਾਈ ਦੇ ਵਿੱਚ ਮਿਕਸ ਹੋ ਜਾਊਗਾ, ਠੀਕ ਹੈ। ਬਈ ਇੰਨਾ ਕੁ ਜ਼ਿਮੀਂਦਾਰਾਂ ਨੂੰ ਨਾ ਆਪਾਂ ਬੁੱਧੂ ਸਮਝੀਏ। ਇੱਕ ਬੰਦੇ ਨੇ ਸਵੇਰੇ ਵੀਡੀਓ ਪਾਈ, ਮੈਂ ਉਹਤੇ ਕਮੈਂਟ ਵੀ ਕਰਿਆ ਵੀ ਬਾਈ ਇਹਦੇ ਵਿੱਚ ਦੱਸ ਕੀ ਕੁਛ ਹੈਗਾ, ਕਿਹੜੀ ਕੰਪਨੀ ਦਾ ਹੈਗਾ। ਬੰਦੇ ਨੇ ਹਾਲੇ ਤੱਕ ਕੋਈ ਰਿਪਲਾਈ ਨਹੀਂ ਦਿੱਤਾ। ਮੈਂ ਕਹਿੰਦਾ ਜਿਹੜੇ ਕਿਸਾਨ ਭਰਾਵਾਂ ਦੇ ਬਾਈ ਲੱਗਦਾ ਵੀ ਸਾਡੇ ਹਰ ਕਿਸਮ ਦੇ ਵਿੱਚ ਆਉਂਦਾ, ਇਹ ਆ ਹਰ ਇੱਕ ਕਿਸਮ ਦੇ ਵਿੱਚ ਜਾਂਦਾ, ਠੀਕ ਹੈ, ਜਿੱਥੇ ਯੂਰੀਆ ਜ਼ਿਆਦਾ ਪੈਂਦੇ ਹੈ। ਜੇ ਤੁਹਾਡਾ ਝੋਨਾ ਬਾਈ ਗੋਭ ਦੇ ਵਿੱਚ ਹੈਗਾ ਤਾਂ ਕੋਈ ਕੋਪਰ ਵਗੈਰਾ ਸਾਈਡ ਵਗੈਰਾ ਕਰ ਲਿਓ, ਐਵੇਂ ਪਿੱਛੇ ਕਿਸੇ ਪਿੱਛੇ ਲੱਗ ਕੇ ਕੱਪੜੇ ਨਾ ਪੜਵਾਇਓ। ਜਿਹੜੇ ਕਿਸਾਨ ਭਰਾਵਾਂ ਦੇ ਝੋਨਾ ਨਿੱਸਰ ਗਿਆ, ਡਰੀ ਜਾਂਦੇ ਵੀ ਸਾਡੇ ਵੀ ਆਊਗਾ। ਬਈ ਨਿੱਸਰੇ ਝੋਨੇ 'ਤੇ ਜੇ ਤੁਸੀਂ ਪਾਣੀ ਘੱਟ ਘੱਟ ਵੱਧ ਪਾ ਲਿਆ, ਡੋਜ਼ ਘੱਟ ਵੱਧ ਪਾ ਲਈ ਨਾ, ਝੋਨੇ ਦੀ ਪੱਟੀ ਮਿਸ ਕਰਕੇ ਰੱਖ ਦੂਗਾ। ਹਲਦੀ ਰੋਗ, ਡੋਡੀ ਰੋਗ ਦਾ ਨੁਕਸਾਨ ਪਤਾ ਨਹੀਂ ਕਰਨਾ, ਪਤਾ ਨਹੀਂ ਨਾ ਦਵਾਈ ਤੁਹਾਡਾ ਪਹਿਲਾਂ ਨੁਕਸਾਨ ਕਰ ਦੂਗੀ। ਇੱਕ ਗੱਲ ਦਾ ਧਿਆਨ ਰੱਖ ਲਓ, ਜਿੱਥੇ ਇਹ ਆ ਗਿਆ ਉਹਨੂੰ ਕੋਈ ਦਵਾਈ ਕੰਟਰੋਲ ਕਰਨ ਵਾਲੀ ਜੰਮੀ ਨਹੀਂ, ਠੀਕ ਹੈ। ਮੈਂ ਲੈ ਲਿਖ ਕੇ ਦਿੰਦਾ, ਮੈਨੂੰ ਸੰਪਰਕ ਕਰੋ, ਮੈਨੂੰ ਫੋਨ ਕਰਿਓ, ਮੈਂ ਤੁਹਾਨੂੰ ਦਵਾਈ ਦੀ ਪੇਮੈਂਟ ਵੀ ਔਨਲਾਈਨ ਪਾਊਂਗਾ, ਜਿੱਥੇ ਕਹੂੰਗਾ ਉੱਥੇ ਕਰਵਾ ਦਿਓ, ਠੀਕ ਹੈ। ਜੇ ਉਸ ਚੀਜ਼ ਦਾ ਹੱਲ ਨਾ ਹੋਇਆ ਫਿਰ ਕਿੱਥੇ ਜਵਾਬ ਦੇਵੋਗੇ ਤੁਸੀਂ? ਐਵੇਂ 5-7 ਹਜ਼ਾਰ ਰੁਪਏ ਪਿੱਛੇ ਐਵੇਂ ਜ਼ਿਮੀਂਦਾਰਾਂ ਨੂੰ ਪਾਗਲ ਨਾ ਬਣਾਇਆ ਕਰੋ। ਜ਼ਿਮੀਂਦਾਰ ਵੀ ਪੜ੍ਹੇ ਲਿਖੇ ਆ, ਠੀਕ ਹੈ। ਹਰ ਰੋਜ਼ ਨਵੀਂ ਤੋਂ ਨਵੀਆਂ ਪ੍ਰਮੋਸ਼ਨ ਆਉਂਦੀਆਂ ਨੇ, ਵਿੱਚ ਜ਼ਿਮੀਂਦਾਰ ਬਾਈ ਤੁਹਾਡੇ ਝਾਂਸੇ 'ਚ ਆ ਜਾਂਦੇ ਆ, ਠੀਕ ਹੈ। ਜੇ ਵੀਡੀਓ ਪਾਉਂਦੇ ਹੁੰਦੇ ਨਾ, ਰੇਟ ਵੀ ਦੱਸਿਆ ਕਰੋ, ਟੈਕਨੀਕਲ ਵੀ ਦੱਸਿਆ ਕਰੋ, ਅਤੇ ਲੀਟਰ ਚੱਕ ਲੈਂਦੇ ਹੋ, ਕੋਈ ਕੰਪਨੀ ਦਾ ਨਾਮ ਦੱਸਦੇ, ਜਿੱਥੇ ਕੰਪਨੀ ਦਾ ਨਾਮ ਜਾਂ ਟੈਕਨੀਕਲ ਨੂੰ ਉੱਥੇ ਅੰਗੂਠਾ ਰੱਖ ਲੈਂਦੇ ਹੋ ਤੁਸੀਂ, ਠੀਕ ਹੈ। ਸੱਚਾਈ ਦੇ ਨਾਲ ਵੀਡੀਓ ਪਾਇਆ ਕਰੋ ਜਿਹੜੀ ਕੋਈ ਪਾਉਂਦੇ ਹੁੰਦੇ ਹੋ, ਜ਼ਿਮੀਂਦਾਰ ਦਾ ਕਿਤੇ ਨਾ ਕਿਤੇ ਫਾਇਦਾ ਕਰਿਆ ਕਰੋ, ਐਵੇਂ ਲੁੱਟਣ 'ਤੇ ਨਾ ਰਿਹਾ ਕਰੋ ਸਾਰਾ ਦਿਨ।